ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲਮ ਧਰਮ ਚਲਾਇਆ, ਤਿਨ ਕਲਮ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਇਹ ਕਲਮ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਉਹ ਤਿਨ ਇਹ ਕਲਮ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਜੋ ਤਾ ਕੇ ਮਾਰਗ ਮੋ ਆਏ, ਤੇ ਕਬਹੂ ਨ ਕਾਲ ਸਤਾਏ। ਜੋ ਤਾ ਕੇ ਮਾਰਗ ਮੋ ਆਏ, ਤੇ ਕਬਹੂ ਨ ਕਾਲ ਸਤਾਏ। ਜੇ ਜੇ ਭਗਤ ਤਵਨ ਕੇ ਪਰੈ, ਪਾਪ ਤਾਪ ਤਿਨ ਕੇ ਪਰਹਰੈ। ਇੱਕ ਮਾਰਗ ਦੱਸਿਆ, ਇੱਕ ਪੰਥ ਚਲਾਇਆ ਨਾਮ ਜਪਣ ਵਾਲਿਆਂ ਦਾ। ਆਖਿਆ ਜੋ ਕੋਈ ਇਸ ਮਾਰਗ ਵਿੱਚ ਆਏਗਾ, ਇਸ ਮਾਰਗ ਤੇ ਚੱਲੇਗਾ, ਉਸ ਨੂੰ ਸੰਸਾਰ ਦਾ ਕੋਈ ਦੁੱਖ ਨਾ ਵਿਆਪੇਗਾ। ਨਾਮ ਜਪਣ ਵਾਲੇ ਨੂੰ ਕੋਈ ਦੁੱਖ ਨਾ ਵਿਆਪੇਗਾ। ਨਾਮ ਜਪਣਾ ਇਹਦੀ ਸ਼ਕਤੀ ਹੈ ਕਿ ਸਗਲੇ ਦੁੱਖ ਪਾਣੀ ਕਰ ਪੀਵਾਂ। ਦੁਨੀਆ ਦੇ ਸਾਰੇ ਦੁੱਖ ਵੀ ਆ ਜਾਵਣ ਤਾਂ ਜਿਵੇਂ ਕੋਈ ਪਾਣੀ ਦਾ ਘੁੱਟ ਭਰ ਲੈਂਦਾ, ਇਨ ਸਾਰੇ ਦੁੱਖ ਇੱਕਦਮ ਹਮਲਾ ਕਰਕੇ ਆਵਣ, ਨਾਮ ਜਪਣ ਵਾਲੇ ਤੇ ਜ਼ੋਰ ਨਹੀਂ ਪਾ ਸਕਦੇ, ਪ੍ਰਬਲ ਨਹੀਂ ਹੋ ਸਕਦੇ।
ਦੁੱਖ ਨਹੀਂ ਦੇ ਸਕਦੇ, ਦੁੱਖ ਹੁੰਦੇ ਨੇ ਦੁੱਖ ਦੇਣ ਵਾਸਤੇ, ਪਰ ਜੇ ਦੁੱਖ ਦੇ ਹੀ ਨਾ ਸਕੇ ਫਿਰ ਤਾਂ ਫਿਰ ਉਹ ਦੁੱਖ ਨਾ ਰਹੇ, ਤਾਂ ਦੁੱਖ ਪਲਟ ਕੇ ਸੁੱਖ ਬਣ ਜਾਂਦੇ ਹਨ। ਕਿੱਥੇ? ਜਿੱਥੇ ਚਿੱਤ ਹੈ ਸ੍ਰੀ ਵਾਹਿਗੁਰੂ। ਤਿਨ ਇਹ ਕਲ ਮੋ ਧਰਮ ਚਲਾਇਓ। ਅੱਜ ਪੂਰਨਮਾਸ਼ੀ ਦਾ ਸੁਭਾਗ ਦਿਹਾੜਾ, ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਹੈ, ਬਾਬਾ ਜੀ ਦਾ ਬਖਸ਼ਿਆ ਹੋਇਆ। ਨਹੀਂ ਤਾਂ ਦੁਨੀਆ ਮਨਾਉਂਦੀ ਸੀ ਇੱਕ ਕੱਤਕ ਪੁੰਨਿਆ। ਬਾਬਾ ਜੀ ਨੇ ਆਖਿਆ ਨਹੀਂ, ਜਿਤਨੀਆਂ ਪੁੰਨਿਆ ਹਨ, ਜਦ ਜਦ ਵੀ ਚੰਦਰਮਾ ਸੰਪੂਰਨ ਹੋਵੇਗਾ ਔਰ ਇਹ ਪੂਰਨਮਾਸ਼ੀ ਦਾ ਦਿਨ ਆਵੇਗਾ, ਇਹ ਦਿਨ ਮਹਾਨ ਹੋਏਗਾ, ਬਖਸ਼ਿਸ਼ਾਂ ਦਾ ਦਿਨ ਹੋਏਗਾ। ਇਸ ਦਿਨ ਥੋੜਾ ਕਰਨ ਵਾਲਾ ਵੀ ਫਲ ਬਹੁਤ ਪਾਏਗਾ। ਜਿਵੇਂ ਸਾਰੀਆਂ ਕਲਾ ਲੈ ਕੇ ਚੰਦਰਮਾ ਅੱਜ ਚੜ੍ਹਿਆ, ਇਸੇ ਤਰ੍ਹਾਂ ਅਨੇਕ ਕਲਾ ਲੈ ਠਾਕੁਰ ਚੜ੍ਹਿਆ। ਸਾਰੀਆਂ ਕਲਾ ਨਿਰੰਕਾਰ ਆਪਣੀਆਂ ਲੈ ਕੇ ਜਗਤ ਵਿੱਚ ਗੁਰੂ ਰੂਪ ਹੋ ਕੇ ਆਇਆ ਔਰ ਇੱਕ ਮਾਰਗ ਚਲਾਇਆ, ਇੱਕ ਪੰਥ ਬਤਾਇਆ। ਕਿਹੜਾ? ਤਿਨ ਇਹ ਕਲ ਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਜੋ ਵੀ ਕੋਈ ਸਾਧਨਾ ਕਰਨ ਵਾਲਾ ਸੀ, ਸਾਧਨਾ ਕਈ ਤਰ੍ਹਾਂ ਦੀਆਂ ਹਨ। ਜਿਵੇਂ ਬਾਬਾ ਜੀ ਆਂਦੇ ਸਨ, ਕੋਈ ਜਲ ਧਾਰਾ ਕਰ ਰਿਹਾ ਹੈ, ਕੋਈ ਧੂਣੀਆਂ ਤਪ ਰਿਹਾ, ਕੋਈ ਪੁੱਠਾ ਲਟਕ ਰਿਹਾ। ਤੇ ਫਿਰ ਕੀ ਆਖਦੇ ਸਨ? ਮੈਂ ਕਹਿਣਾ ਗੱਲ ਸਕਿੰਟ ਦੀ ਹੈ। ਕੋਈ ਜਲ ਧਾਰਾ ਕਰ ਰਿਹਾ, ਕੋਈ ਧੂਣੀਆਂ ਤਪ ਰਿਹਾ, ਕੋਈ ਪੁੱਠਾ ਲਟਕ ਰਿਹਾ। ਮੈਂ ਕਹਿਣਾ ਗੱਲ ਸਕਿੰਟ ਦੀ ਹੈ, ਇੰਨਾ ਕੁਝ ਕਰਨ ਦੀ ਲੋੜ ਕਿਉਂ ਹੈ? ਤੂੰ ਇੱਕ ਵਾਰੀ ਨਿਮਾਣਾ ਹੋ ਕੇ ਗੁਰੂ ਨਾਨਕ ਦੇ ਚਰਨਾਂ ਤੇ ਢਹਿ ਪਓ, ਆਖ ਗੁਰੂ ਨਾਨਕ ਮੈਨੂੰ ਬਖਸ਼ ਲੈ। ਤੇ ਫਿਰ ਕਹਿੰਦੇ ਸਨ, ਫੁੱਲ ਤੋੜਨ ਵਿੱਚ ਦੇਰ ਲੱਗਦੀ ਹੈ, ਅੱਖ ਮੀਟ ਕੇ ਖੋਲ੍ਹਣ ਵਿੱਚ ਦੇਰ ਲੱਗਦੀ ਹੈ, ਗੁਰੂ ਨਾਨਕ ਨੂੰ ਬਖਸ਼ਣ ਵਿੱਚ ਦੇਰ ਨਹੀਂ ਲੱਗਦੀ। ਸਭ ਸਾਧਨ ਕੋ, ਜਿਤਨੀ ਵੀ ਸਾਧਨਾ ਵਾਲੇ ਸਨ, ਜਿਤਨੇ ਸਾਧਨਾ ਕਰਨ ਵਾਲੇ ਸਨ, ਸਭਨਾਂ ਨੂੰ ਇੱਕ ਮਾਰਗ ਲਿਆਂਦਾ। ਆਖਿਆ ਸਾਧਨਾ ਭਾਵੇਂ ਲੱਖਾਂ ਕਰ ਲਓ, ਇੱਕ ਸਾਧਨ ਬਿਨਾ ਕੋਈ ਸਾਧਨ ਸਿਰੇ ਨਹੀਂ ਚੜ੍ਹਦਾ। ਕਿਹੜਾ ਸਾਧਨ? ਜਪਣ ਵਾਲਾ।
ਤਿਨ ਇਹ ਕਲ ਮੋ ਧਰਮ ਚਲਾਇਓ, ਸਭ ਸਾਧਨ ਕੋ ਰਹਾ ਬਤਾਇਓ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਉਜਲ ਤਰਨੀ। ਇਸ ਵਾਸਤੇ ਭਈ ਜਪ ਮਨ ਸਤਨਾਮ, ਸਦਾ ਸਤਨਾਮ। ਜਪਣ ਵਾਲਿਆਂ ਨੂੰ ਬਖਸ਼ਿਸ਼ਾਂ, ਹਲਤ ਪਲਤ ਮੁਖ ਊਜਲ ਹੋਈ ਹੈ। ਇਸ ਵਾਸਤੇ ਤਾਕੀਦ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨ। ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਸਾਰੀਆਂ ਆਧੀਆਂ ਵਿਆਧੀਆਂ ਉਪਾਧੀਆਂ ਉੱਥੇ ਖਤਮ, ਜਿੱਥੇ ਪਰਮੇਸ਼ਰ ਦਾ ਸਿਮਰਨ ਆ ਗਿਆ, ਜਿੱਥੇ ਨਾਮ ਆ ਗਿਆ। ਸਤਨਾਮ ਦਾ ਚੱਕਰ ਫਿਰਾਇਆ। ਚੱਲ ਮਰਦਾਨਿਆਂ ਚੁੱਕ ਰਬਾਬ ਚਲੀਏ। ਫਿਰ ਜਿੱਥੇ ਜਾ ਬੈਠੇ ਮਰਦਾਨਿਆਂ ਰਬਾਬ ਵਜਾ। ਫਿਰ ਖੋਲ ਰਬਾਬ ਵਜਾਈਆਂ ਤਾਰਾਂ। ਜਿਸ ਵੇਲੇ ਰਬਾਬ ਮਰਦਾਨੇ ਦੀ ਵੱਜੀ, ਬ੍ਰਿਖਾਂ ਦੀਆਂ ਟਹਿਣੀਆਂ ਤੇ ਬੈਠੇ ਪੰਛੀਆਂ ਦੀ ਵੀ ਸਮਾਧ ਲੱਗੀ। ਵਗਦੇ ਪਾਣੀ ਖੜੋ ਗਏ, ਚੋਰ ਤੇ ਡਾਕੂ ਸਾਧੂ ਬਣ ਗਏ, ਸੰਤ ਹੋ ਗਏ। ਜਿੱਥੇ ਵੀ ਮਰਦਾਨੇ ਦੀ ਤਾਰ ਵੱਜੀ, ਕੀ ਇਲਾਹੀ ਧੁਨ ਨਿਕਲੀ। ਗੁਰੂ ਨਾਨਕ ਨਾਨਕ ਜਪਦੀ ਤਾਰ ਮਰਦਾਨੇ ਦੀ। ਗੁਰੂ ਨਾਨਕ ਨਾਨਕ ਜਪਦੀ ਤਾਰ ਮਰਦਾਨੇ ਦੀ।
ਨਾਨਕ ਨਾਨਕ ਜਪਦੀ ਤਾਰ ਮਰਦਾਨੇ ਦੀ। ਨਾਨਕ ਨਾਨਕ ਜਪਦੀ ਤਾਰ ਮਰਦਾਨੇ ਦੀ।
ਨਾਨਕ ਨਾਨਕ ਜਪਦੀ ਤਾਰ ਮਰਦਾਨੇ ਦੀ। ਗੁਰੂ ਨਾਨਕ ਨਾਨਕ ਜਪਦੀ ਤਾਰ ਮਰਦਾਨੇ ਦੀ।
ਨਾਨਕ
ਮਰਦਾਨੇ ਦੀ, ਮਰਦਾਨੇ ਦੀ, ਮਰਦਾਨੇ ਦੀ, ਮਰਦਾਨੇ ਦੀ। ਨਾਨਕ ਨਾਨਕ ਜਪਦੀ ਤਾਰ ਮਰਦਾਨੇ ਦੀ। ਗੁਰੂ ਨਾਨਕ ਨਾਨਕ ਜਪਦੀ ਤਾਰ।
ਮਰਦਾਨੇ। ਮਿਹਰਾਂ ਵਾਲਿਆ ਮਿਹਰ ਦੀ ਨਜ਼ਰ ਹੋਈ, ਮਿਹਰਾਂ ਵਾਲਿਆ ਮਿਹਰ ਦੀ ਨਜ਼ਰ ਹੋਈ, ਵੱਜੇ ਜੰਗਲਾਂ ਵਿੱਚ ਰਬਾਬ ਤੇਰੀ।
ਮਿਹਰਾਂ ਵਾਲਿਆ ਮਿਹਰ ਦੀ ਨਜ਼ਰ ਹੋਈ, ਮਿਹਰਾਂ ਵਾਲਿਆ ਮਿਹਰ ਦੀ ਨਜ਼ਰ ਹੋਈ, ਵੱਜੇ ਜੰਗਲਾਂ ਵਿੱਚ ਰਬਾਬ ਤੇਰੀ।
ਮਿਹਰਾਂ ਵਾਲਿਆ ਮਿਹਰ ਦੀ ਨਜ਼ਰ ਹੋਈ, ਮਿਹਰਾਂ ਵਾਲਿਆ ਮਿਹਰ ਦੀ ਨਜ਼ਰ ਹੋਈ, ਵੱਜੇ ਜੰਗਲਾਂ ਵਿੱਚ ਰਬਾਬ ਤੇਰੀ। ਝਾੜ ਝੀਂਦਿਆਂ ਪਰਬਤਾਂ ਕੰਗਰਾਂ ਚੋਂ ਧੁਨੀ ਗੂੰਜਦੀ ਸਤ ਕਰਤਾਰ ਤੇਰੀ। ਗੁਰੂ ਨਾਨਕ ਨਾਨਕ ਤਾਰ ਮਰਦਾਨੇ, ਗੁਰੂ ਨਾਨਕ ਨਾਨਕ ਤਾਰ ਮਰਦਾਨੇ।
ਗੁਰੂ ਨਾਨਕ ਨਾਨਕ ਜਪਦੀ ਤਾਰ ਮਰਦਾਨੇ, ਗੁਰੂ ਨਾਨਕ ਨਾਨਕ ਜਪਦੀ ਤਾਰ ਮਰਦਾਨੇ।
ਮਰਦਾਨੇ ਜੀ, ਮਰਦਾਨੇ
ਮਰਦਾਨੇ ਜੀ, ਮਰਦਾਨੇ
ਮਰਦਾਨੇ ਜੀ, ਮਰਦਾਨੇ
ਮਰਦਾਨੇ ਜੀ, ਮਰਦਾਨੇ।
ਗੁਰੂ ਨਾਨਕ ਨਾਨਕ ਜਪਦੀ ਤਾਰ ਮਰਦਾਨੇ, ਗੁਰੂ ਨਾਨਕ ਨਾਨਕ ਜਪਦੀ ਤਾਰ ਮਰਦਾਨੇ ਜੀ।
ਨਾਨਕ ਨਾਨਕ ਜਪਦੀ ਤਾਰ ਮਰਦਾਨੇ ਜੀ, ਗੁਰੂ ਨਾਨਕ ਨਾਨਕ
ਜਿੱਥੇ ਵੀ ਤਾਰ ਵੱਜੀ ਮਰਦਾਨੇ, ਹੁਕਮ ਨਾਲ ਵੱਜੀ। ਤਾਰਾਂ ਵੱਜ ਰਹੀਆਂ ਹਨ, ਸਭ ਕੋਈ ਵਜਾ ਰਿਹਾ, ਪਰ ਜਿੱਥੇ ਹੁਕਮ ਨਾਲ ਵੱਜੀ, ਮਰਦਾਨਿਆਂ ਰਬਾਬ ਵਜਾ ਤੇ ਕੌਣ ਤਰਿਆ ਸੱਜਣ ਠੱਗ। ਮਰਦਾਨਿਆਂ ਰਬਾਬ ਵਜਾ, ਕੌਣ ਤਰਿਆ ਕੌਡਾ ਰਾਖਸ਼ ਸਰਾਪਿਆ ਹੋਇਆ। ਜਨਮ ਭਵਨ ਤੇ ਨਰਕ ਪਲੰਤੇ, ਤਿਨ ਕੇ ਕੁਲ ਉਧਾਰੇ। ਕੌਡਾ ਰਾਖਸ਼ ਜਨਕ ਰਾਜੇ ਦਾ ਰਸੋਈਆ, ਰੋਟੀ ਪਕਾਉਣ ਵਾਲਾ। ਮਹਾਪੁਰਖ ਆਏ, ਜਨਕ ਰਾਜੇ ਨੇ ਆਖਿਆ, ਰਸੋਈਆ ਪ੍ਰਸ਼ਾਦ ਬਣਾ। ਸਤ ਬਚਨ। ਪ੍ਰਸ਼ਾਦ ਬਣਾਇਆ। ਬੇਨਤੀ ਕੀਤੀ, ਪ੍ਰਸ਼ਾਦ ਤਿਆਰ ਹੈ ਮਹਾਰਾਜ। ਜਨਕ ਨੇ ਆਖਿਆ, ਠਹਿਰ ਜਾ, ਮਹਾਤਮਾ ਆਏ ਹਨ। ਤੇ ਫਿਰ ਬਚਨ ਆਰੰਭ ਹੋਏ। ਮਹਾਪੁਰਖਾਂ ਦੇ ਬਚਨ। ਸਾਹਿਬ ਆਖਦੇ ਨੇ, ਮਹਾਪੁਰਖਾਂ ਕਾ ਬੋਲਣਾ ਹੋਵੇ ਕਿਤੇ ਪਰਥਾਏ। ਕਿਤੇ ਪਰਥਾਏ ਬੋਲਣਾ ਹੁੰਦਾ ਹੈ ਮਹਾਪੁਰਖਾਂ ਦਾ, ਉਹਨੂੰ ਤਾਂ ਬੋਲਦੇ ਹੀ ਨਹੀਂ, ਉਹ ਬੇਪਰਵਾਹ ਨਾ ਬੋਲਣੀ। ਕਿਸੇ ਪਰਥਾਏ ਜਦੋਂ ਬੋਲਦੇ ਹਨ ਤਾਂ ਉਹਨਾਂ ਦਾ ਬੋਲ ਸਿਰਫ ਇੱਕ ਵਾਸਤੇ ਨਹੀਂ ਹੁੰਦਾ। ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨ। ਉਹ ਫਿਰ ਮਹਾਪੁਰਖਾਂ ਦਾ ਬੋਲ ਸਗਲ ਜਹਾਨ ਵਾਸਤੇ, ਸਾਰੇ ਜਹਾਨ ਦਾ ਸਾਂਝਾ ਬਚਨ। ਜੋ ਕੋਈ ਮੰਨੇ, ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਕੋਈ ਮਹਾਪੁਰਖਾਂ ਦਾ ਬਚਨ ਕਮਾ ਲਵੇ, ਗੁਰੂ ਦੀ ਕਿਰਪਾ ਨਾਲ ਜ਼ਰੂਰ ਤਰੇਗਾ। ਤੋ ਬਚਨ ਕਰ ਰਹੇ ਸਨ ਜਨਕ ਰਾਜ ਮਹਾਪੁਰਖਾਂ ਦੇ ਨਾਲ, ਤੇ ਫਿਰ ਪ੍ਰਸ਼ਾਦ ਦਾ ਚੇਤਾ ਹੀ ਨਾ ਰਿਹਾ। ਚੋਖੀ ਦੇਰ ਹੋ ਗਈ। ਰਸੋਈਆ ਬੈਠਾ ਬੈਠਾ ਅੱਕ ਗਿਆ। ਇਹ ਹੁਣ ਪਤਾ ਨਹੀਂ ਕਿਸ ਵੇਲੇ ਬਸ ਕਰਨ। ਉਹਨੂੰ ਲੱਗੀ ਸੀ ਭੁੱਖ, ਉਹਨੇ ਆਖਿਆ ਥੋੜਾ ਜਿਹਾ ਖਾ ਲਵਾਂ। ਪ੍ਰਸ਼ਾਦ ਪਕਾਇਆ ਸੀ ਮਹਾਪੁਰਖ ਵਾਸਤੇ, ਤੇ ਵਿੱਚੋਂ ਰਸੋਈਏ ਨੇ ਖਾ ਲਿਆ। ਜਿਸ ਵੇਲੇ ਜਨਕ ਰਾਜ ਮਹਾਪੁਰਖਾਂ ਨੂੰ ਲੈ ਕੇ ਆਏ, ਪੰਗਤ ਲੱਗੀ ਤੇ ਪ੍ਰਸ਼ਾਦ ਵਰਤਿਆ, ਤੇ ਜਨਕ ਰਾਜੇ ਨੇ ਭੋਗ ਲਵਾਇਆ ਤੇ ਨਾ ਲੱਗਾ। ਰਸੋਈਏ ਵੱਲ ਤੱਕਿਆ, ਕਿਉਂ ਬਈ ਇਹ ਪ੍ਰਸ਼ਾਦ ਜੂਠਾ ਹੈ? ਜਿਵੇਂ ਬਾਬਾ ਜੀ ਨੇ ਆਖਿਆ ਸੀ, ਗਿਆਨ ਸਿਆਂ ਪ੍ਰਸ਼ਾਦ ਜੂਠਾ ਹੈ। ਸਾਡੇ ਪਿੰਡ ਦਾ ਗਿਆਨ ਸਿੰਘ ਬਾਬਾ ਜੀ ਵੱਲ ਪ੍ਰਸ਼ਾਦ ਲੈ ਗਿਆ। ਪ੍ਰਸ਼ਾਦ ਦੀਆਂ ਵਾਰੀਆਂ ਸਨ, ਡੱਬਾ ਆਉਂਦਾ ਸੀ।
ਬਣਾਉਂਦਾ ਸੀ ਸਬਜ਼ੀਆਂ ਆਪ, ਤੇ ਫਿਰ ਆਦਤ ਸੀ ਵੀ ਵਿੱਚੋਂ ਚੱਖ ਲੈਣੀ। ਪ੍ਰਸ਼ਾਦ ਬਣਾਇਆ, ਵਿੱਚੋਂ ਚੱਖ ਲਿਆ, ਲੂਣ ਮਿਰਚ ਮਸਾਲਾ ਦੇਖਿਆ ਪੂਰਾ ਹੈ। ਜਿਸ ਵੇਲੇ ਲੈ ਗਿਆ, ਸਤਨਾਮ ਦਾ ਵਾਜਾ ਦਿੱਤਾ। ਬਾਬਾ ਜੀ ਇਕੱਲੇ ਰਹਿੰਦੇ ਸੀ। ਬਾਹਰ ਆਏ ਖਿੜਕੀ ਵੱਲ, ਪਿਛਲੇ ਪਾਸੇ ਦੀ ਖਿੜਕੀ। ਬਾਬਾ ਜੀ ਆਏ ਤੇ ਡੱਬਾ ਲੈ ਕੇ ਅੰਦਰ ਚਲੇ ਗਏ। ਝਟ ਬਾਅਦ ਆਏ ਤੇ ਕਹਿਣ ਲੱਗੇ, ਗਿਆਨ ਸਿਆਂ, ਪ੍ਰਸ਼ਾਦ ਜੂਠਾ ਹੈ, ਗੁਰੂ ਨਾਨਕ ਨੇ ਛਕਿਆ ਨਹੀਂ, ਤੂੰ ਪ੍ਰਸ਼ਾਦ ਨਾ ਲਿਆਇਆ ਕਰ, ਜਿਹਨੂੰ ਇਹ ਵੀ ਭਾਵਨਾ ਨਹੀਂ ਕਿ ਪ੍ਰਸ਼ਾਦ ਗੁਰੂ ਨਾਨਕ ਛਕਦਾ। ਚੋਟ ਕਲੇਜੇ ਤੇ ਪਈ, ਸੱਚਮੁੱਚ ਜੂਠਾ ਸੀ। ਰੋ ਪਿਆ ਜੀ, ਕੱਲ ਮੈਂ ਲਿਆਵਾਂਗਾ। ਆਖਿਆ, ਤੂੰ ਨਾ ਲਿਆਵੀਂ। ਨਹੀਂ ਮਹਾਰਾਜ, ਕਿਰਪਾ ਕਰੋ, ਕੱਲ ਮੈਂ ਜ਼ਰੂਰ ਲਿਆਵਾਂਗਾ। ਤੇਰੀ ਮਰਜ਼ੀ, ਕੱਲ ਵੀ ਭੁੱਖਾ ਰੱਖੇਗਾ? ਨਹੀਂ। ਕੱਲ ਦਾ ਪ੍ਰਸ਼ਾਦ ਬਣਾ ਕੇ ਆਇਆ ਤੇ ਫਿਰ ਗਿਆ ਆਪਣੇ ਖੂਹ ਤੇ, ਜ਼ਮੀਨ ਸੀ। ਰਾਤ ਨੂੰ ਜਾ ਕੇ ਆਖਿਆ ਵੀ ਮੈਂ ਕਣਕ ਵੱਢਣੀ, ਲਾਈਆਂ ਦੇ ਦਿਨ ਸਨ, ਕਣਕ ਪੱਕ ਰਹੀ ਸੀ। ਉਹਨੇ ਆਖਿਆ, ਸਰਦਾਰ, ਤੈਨੂੰ ਕਣਕ ਵੱਢਣ ਦੀ ਕੀ ਲੋੜ ਹੈ, ਆ ਵੱਢੀ ਪਈ ਆ, ਜਿਤਨੀ ਮਰਜ਼ੀ ਲੈ ਜਾ। ਆਖਿਆ, ਨਹੀਂ, ਮੈਂ ਮਿਹਨਤ ਨਾਲ ਜਿਤਨਾ ਕੁ ਮੇਰਾ ਹੱਕ ਬਣੇਗਾ ਉਤਨੀ ਕੁ ਲੈਣੀ। ਕਣਕ ਵੱਢੀ, ਜਿਤਨਾ ਕੁ ਹੱਕ ਬਣਿਆ ਲਿਆਂਦਾ, ਸਿੱਟੀਆਂ ਕੁੱਟੀਆਂ, ਦਾਣੇ ਕੱਢੇ ਤੇ ਫਿਰ ਪੀਠੇ, ਤੇ ਫਿਰ ਅਗਲੇ ਦਿਨ ਪ੍ਰਸ਼ਾਦ ਪਕਾਇਆ ਤੇ ਫਿਰ ਨੰਗੀ ਪੈਰੀਂ ਲੈ ਗਿਆ। ਡੱਬਾ ਸਿਰ ਤੇ ਚੁੱਕਿਆ ਹੋਇਆ, ਖਿੜਕੀ ਮੂਹਰੇ ਜਾ ਕੇ ਜਿਸ ਵੇਲੇ ਵਾਜਾ ਦਿੱਤਾ, ਸਤਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਜੀ ਆਏ, ਪ੍ਰਸ਼ਾਦ ਅੰਦਰ ਲੈ ਗਏ ਤੇ ਜਿਸ ਵੇਲੇ ਬਾਹਰ ਆਏ ਤੇ ਕਹਿਣ ਲੱਗੇ, ਗਿਆਨ ਸਿਆਂ, ਕਿਹੜਾ ਜਾਦੂ ਕੀਤਾ ਈ? ਕੱਲ ਵੀ ਅਸੀਂ ਪ੍ਰਸ਼ਾਦ ਨਹੀਂ ਛਕਿਆ, ਕਿਉਂਕਿ ਕੱਲ ਗੁਰੂ ਨਾਨਕ ਨੇ ਛਕਿਆ ਹੀ ਨਹੀਂ ਸੀ, ਅਸੀਂ ਕਿਵੇਂ ਖਾਂਦੇ? ਤੇ ਅੱਜ ਵੀ ਅਸਾਂ ਕੋਈ ਨਹੀਂ ਛਕਿਆ। ਕਿਉਂ ਮਹਾਰਾਜ, ਅੱਜ ਤੇ ਜੂਠਾ ਨਹੀਂ ਸੀ? ਕਹਿਣ ਲੱਗੇ, ਅੱਜ ਏਡੇ ਪਿਆਰ ਦਾ ਪ੍ਰਸ਼ਾਦ ਸੀ ਕਿ ਸਾਰਾ ਹੀ ਛਕ ਗਿਆ, ਸਾਨੂੰ ਹੀ ਨਹੀਂ ਮਿਲਿਆ। ਗੋਬਿੰਦ ਭਾਵ ਭਗਤ ਦਾ ਭੁੱਖਾ। ਜਨਕ ਨੇ ਆਖਿਆ ਰਸੋਈਏ ਨੂੰ, ਇਹ ਪ੍ਰਸ਼ਾਦ ਜੂਠਾ ਹੈ, ਸੱਚ ਬੋਲ। ਚਰਨਾਂ ਤੇ ਡਿੱਗ ਪਿਆ, ਜੀ ਮੈਨੂੰ ਭੁੱਖ ਲੱਗੀ ਸੀ, ਮੈਂ ਖਾ ਲਿਆ।
ਜਨਕ ਦੇ ਮੂੰਹੋਂ ਸਹਿਜ ਸੁਭਾਅ ਨਿਕਲਿਆ, ਜਾਣ ਕੇ ਨਹੀਂ ਸਰਾਪਿਆ। ਸਹਿਜ ਸੁਭਾਅ ਮੂੰਹੋਂ ਬਚਨ ਨਿਕਲਿਆ, ਜਾ ਓਏ ਰਾਖਸ਼ਾ, ਰਾਖਸ਼ਾਂ ਵਾਲੀ ਬੁੱਧੀ ਰਹੀ ਤੇਰੀ। ਮਹਾਂਪੁਰਖਾਂ ਵਾਸਤੇ ਪ੍ਰਸ਼ਾਦ ਪਕਾਇਆ ਤੇ ਪਹਿਲਾਂ ਆਪ ਖਾ ਲਿਆ। ਜੱਟ ਸਬਰ ਨਾ ਕਰ ਸਕਿਆ। ਜਿਸ ਵੇਲੇ ਇਹ ਬਚਨ ਮੂੰਹੋਂ ਨਿਕਲਿਆ ਰਾਖਸ਼ਾ, ਤੇ ਰਸੋਈਏ ਨੂੰ ਜਾਪਿਆ ਜਿਵੇਂ ਮੈਂ ਰਾਖਸ਼ ਜ਼ਰੂਰ ਬਣਾਂਗਾ। ਚਰਨਾਂ ਤੇ ਡਿੱਗ ਪਿਆ, ਮਹਾਰਾਜ ਰਾਖਸ਼ ਤਾਂ ਮੈਂ ਬਣਾਂਗਾ, ਪਰ ਬਖਸ਼ਿਆ ਕਦੋਂ ਜਾਵਾਂਗਾ? ਜਨਕ ਨੇ ਆਖਿਆ, ਆਉਣਗੇ ਬਖਸ਼ਣ ਵਾਲੇ ਕੌਣ? ਧੰਨ ਗੁਰੂ ਨਾਨਕ। ਜਗਤ ਨੂੰ ਤਾਰਦੇ ਜਦੋਂ ਤੇਰੇ ਕੋਲ ਆਉਣਗੇ ਤੇ ਉਹ ਤੈਨੂੰ ਬਖਸ਼ਣਗੇ। ਓਨਾ ਚਿਰ ਤੂੰ ਜਨਮ ਦਾ ਮਰਦਾ ਰਹੇਗਾ, ਮੁੜ ਮੁੜ ਰਾਖਸ਼ ਬਣੇਗਾ। ਅਖੇ ਜੀ ਫਿਰ ਮੈਨੂੰ ਕਿਵੇਂ ਪਤਾ ਲੱਗੇਗਾ ਵੀ ਮੇਰੇ ਕੋਲ ਗੁਰੂ ਨਾਨਕ ਆਇਆ? ਜਨਕ ਨੇ ਸ਼ੀਸ਼ਾ ਦਿੱਤਾ, ਜਦ ਵੀ ਕਿਸੇ ਨੂੰ ਮਾਰਨ ਵਾਸਤੇ ਪਕੜੇ, ਸ਼ੀਸ਼ੇ ਵਿੱਚ ਆਪਣੀ ਜਾਤ ਪਾ ਲਵੇਂ, ਸ਼ਕਲ ਵੇਖ ਲਵੇਂ। ਜਿੱਦਣ ਤੈਨੂੰ ਗੁਰੂ ਨਾਨਕ ਮਿਲੇਗਾ ਤੇਰੀ ਸ਼ਕਲ ਪਲਟ ਜਾਏਗੀ। ਤੋ ਜਦ ਵੀ ਕੋਈ ਇਸ ਦੇ ਹੱਥ ਆਇਆ ਰਾਖਸ਼ ਦੇ, ਇਹ ਮਨੁੱਖ ਮਾਰ ਕੇ ਖਾਂਦਾ ਸੀ, ਮਨੁੱਖਾਂ ਨੂੰ ਤਲ ਕੇ ਖਾਂਦਾ ਸੀ। ਜਦ ਵੀ ਕਿਸੇ ਨੂੰ ਪਕੜਿਆ ਤਾਂ ਪਹਿਲਾਂ ਸ਼ੀਸ਼ਾ ਵੇਖਿਆ, ਸ਼ਕਲ ਨਹੀਂ ਬਦਲੀ, ਮਾਰ ਦਿੱਤਾ। ਮਰਦਾਨੇ ਨੂੰ ਪਕੜਿਆ, ਸ਼ੀਸ਼ਾ ਵੇਖਿਆ, ਸ਼ਕਲ ਨਹੀਂ ਬਦਲੀ, ਤਿਆਰੀ ਕੀਤੀ ਤੇਲ ਵਿੱਚ ਤਲਣ ਦੀ, ਤੇ ਮਰਦਾਨਾ ਕਰ ਰਿਹਾ ਬੇਨਤੀ ਹੈ, ਪ੍ਰਭੂ ਜੀ ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਸਾਰੇ, ਮੈਂ ਜਿਹੋ ਜਿਹਾ ਹਾਂ ਤੇਰਾ, ਭੁੱਲ ਗਿਆ ਤੈਥੋਂ ਬੇਮੁਖ ਹੋ ਕੇ ਆ ਗਿਆ, ਹੁਣ ਤੈਨੂੰ ਹੀ ਲਾਜ ਹੈ, ਬਾਂਹ ਫੜੇ ਦੀ ਲਾਜ ਰੱਖੋ ਗਰੀਬ ਨਵਾਜ਼। ਹਜ਼ੂਰ ਨੇ ਆਖਿਆ, ਬਾਲਿਆ ਮਰਦਾਨਾ ਪਕੜਿਆ ਗਿਆ, ਕੌੜੇ ਰਾਖਸ਼ ਨੇ ਪਕੜ ਲਿਆ, ਤੇਲ ਵਿੱਚ ਤਲ ਕੇ ਖਾ ਜਾਏਗਾ। ਬਾਲੇ ਆਖਿਆ, ਖਾ ਜਾਵੇ। ਕਦੀ ਭੁੱਖਾ ਕਦੀ ਪਿਆਸਾ, ਬਾਰ-ਬਾਰ ਸਮਝਾਉਂਦਿਆਂ ਵੀ ਜਿਹਨੂੰ ਸਮਝ ਨਾ ਆਵੇ ਤਾਂ ਇੱਥੋਂ ਜੋ ਵੀ ਬੇਮੁਖ ਹੁੰਦਾ ਉਹਦਾ ਇਹੀ ਹਾਲ ਹੁੰਦਾ। ਇਹ ਕੋਈ ਨਵੀਂ ਗੱਲ ਤਾਂ ਨਹੀਂ, ਪਰ ਬਾਲਿਆ ਬਾਂਹ ਫੜੇ ਦੀ ਲਾਜ ਹੈ। ਘਰ ਜਾਵਾਂਗੇ, ਇਸ ਦੀ ਮਾਂ ਪੁੱਛੇਗੀ ਮੇਰਾ ਮਰਦਾਨਾ ਕਿੱਥੇ ਹੈ, ਕੀ ਜਵਾਬ ਦੇਵਾਂਗੇ? ਚੱਲ ਅੱਖਾਂ ਮੀਟ, ਅੱਖਾਂ ਮੀਟੀਆਂ, ਆਏ ਉੱਥੇ ਜਿੱਥੇ ਮਰਦਾਨੇ ਨੂੰ ਕੌੜੇ ਰਾਖਸ਼ ਨੇ ਪਕੜਿਆ ਔਰ ਤੇਲ ਵਿੱਚ ਸੁੱਟਣ ਲੱਗਾ। ਮਰਦਾਨੇ ਪੁਕਾਰਿਆ, ਓ ਗੁਰੂ ਨਾਨਕ। ਆਵਾਜ਼ ਆਈ, ਮਰਦਾਨਿਆ ਸਤ ਕਰਤਾਰ।
ਮਰਦਾਨੇ ਨੂੰ ਧੀਰਜ ਆ ਗਿਆ, ਆਵਾਜ਼ ਤਾਂ ਮੇਰੇ ਪਾਤਸ਼ਾਹ ਦੀ ਹੈ। ਇੱਧਰ ਕੌਡੇ ਨੇ ਤੇਲ ਵਿੱਚ ਮਰਦਾਨੇ ਨੂੰ ਸੁੱਟਿਆ, ਉਧਰ ਤੇਲ ਠੰਡਾ ਠਾਰ। ਸੋਚਿਆ ਇਹ ਕੀ ਕੌਤਕ ਹੈ, ਇਤਨੀ ਅੱਗ ਜਲਾਈ, ਤੇਲ ਉਬਲ ਰਿਹਾ ਸੀ ਪਰ ਇਹ ਜਲਿਆ ਨਹੀਂ। ਜਾਂ ਪਿਛਾਂ ਪਰਤ ਕੇ ਵੇਖਿਆ, ਜਗਤ ਗੁਰੂ ਗੁਰੂ ਨਾਨਕ ਹੋਰ ਆ ਗਏ ਹਨ। ਅੱਜ ਤਾਂ ਕਿਸਮਤ ਪ੍ਰਬਲ ਹੈ, ਕਦੀ ਤਾਂ ਸ਼ਿਕਾਰ ਮਿਲਦਾ ਹੀ ਨਹੀਂ, ਅੱਜ ਜਾਂ ਮਿਲਿਆ ਤਾਂ ਕਿਤਨਾ ਹੀ ਇਕੱਠਾ। ਇੱਕ ਪਹਿਲਾਂ ਪਕੜਿਆ, ਦੋ ਹੋਰ ਖੜੋਤੇ ਹਨ। ਪਰ ਨਾਲ ਹੀ ਖਿਆਲ ਆਇਆ, ਸ਼ੀਸ਼ਾ ਤਾਂ ਵੇਖਾਂ। ਜਾਂ ਸ਼ੀਸ਼ਾ ਵੇਖਿਆ ਤਾਂ ਸ਼ਕਲ ਬਦਲ ਗਈ। ਕੌਡਾ ਰਾਖਸ਼ ਰਾਖਸ਼ ਨਾ ਰਿਹਾ, ਸ਼ਕਲ ਡਾਢੀ ਸੁੰਦਰ ਹੋ ਗਈ। ਆਖਿਆ ਗੁਰੂ ਨਾਨਕ। ਫਿਰ ਤਾਂ ਚਰਨਾਂ ਤੇ ਡਿੱਗਾ ਤੇ ਸਾਹਿਬ ਨੇ ਆਖਿਆ, ਆ ਮਰਦਾਨਿਆ, ਉਹ ਤਪਦੇ ਤੇਲ ਦੇ ਵਿੱਚੋਂ, ਜੋ ਤੇਲ ਤਾਂ ਤਪ ਰਿਹਾ ਪਰ ਮਰਦਾਨੇ ਨੂੰ ਸੇਕ ਨਹੀਂ ਲੱਗ ਰਿਹਾ। ਆਇਆ ਤੇ ਚਰਨਾਂ ਤੇ ਡਿੱਗਾ। ਹਜ਼ੂਰ ਨੇ ਆਖਿਆ, ਮਰਦਾਨਿਆ ਰਬਾਬ ਵਜਾ। ਗਰੀਬ ਨਵਾਜ਼ ਕੱਪੜੇ ਤਾਂ ਨਿਚੋੜ ਲੈਣ ਦਿਓ। ਨਹੀਂ ਮਰਦਾਨਿਆ, ਰਬਾਬ ਵਜਾ। ਫਿਰ ਮਰਦਾਨੇ ਰਬਾਬ ਵਜਾਇਆ ਤੇ ਕੌਡੇ ਰਾਖਸ਼ ਨੂੰ ਮੁਕਤੀ ਪ੍ਰਾਪਤ ਹੋਈ। ਬਸ ਆਵਾਜ਼ ਸੁਣਦਿਆਂ ਹੀ ਮੁਕਤ ਹੋ ਗਿਆ। ਸਮਾਧ ਲੱਗ ਗਈ, ਲੱਗਾ ਝੂਮਣ। ਇੰਜ ਜਾਪਿਆ ਜਿਵੇਂ ਮੈਂ ਕਿਸੇ ਹਿੰਡੋਲੇ ਤੇ ਬਹਿ ਕੇ ਝੂਟ ਰਿਹਾ ਹਾਂ ਤੇ ਇਧਰ ਰਬਾਬ ਚੋਂ ਆਵਾਜ਼ ਆ ਰਹੀ ਹੈ, ਗੁਰੂ ਨਾਨਕ ਨਾਨਕ ਜਪਦੀ ਤਾਰ ਮਰਦਾਨੇ, ਗੁਰੂ ਨਾਨਕ ਨਾਨਕ ਤਾਰ ਮਰਦਾਨੇ।
ਗੁਰੂ ਨਾਨਕ ਨਾਨਕ ਜਪਦੀ ਤਾਰ ਮਰਦਾਨੇ। ਓ ਮਰਦਾਨੇ ਦੀ, ਮਰਦਾਨੇ ਦੀ, ਮਰਦਾਨੇ ਦੀ, ਮਰਦਾਨੇ ਦੀ। ਔਰ ਅੱਜ ਦੇ ਦਿਨ, ਪੂਰਨਮਾਸ਼ੀ ਦੇ ਦਿਨ ਮਰਦਾਨੇ ਦੀ ਤਾਰ ਜ਼ਰੂਰ ਵੱਜਦੀ। ਕਿਸੇ ਨਾ ਕਿਸੇ ਹਿਰਦੇ ਵਿੱਚ ਜ਼ਰੂਰ ਵੱਜਦੀ, ਜ਼ਰੂਰ ਵੱਜੇਗੀ ਔਰ ਰਹੇਗੀ। ਸਾਧ ਸੰਗਤ, ਬੋਲੋ ਸ੍ਰੀ। ਅੱਜ ਪੂਰਨਮਾਸ਼ੀ ਦਾ ਸੁਭਾਗਾ ਦਿਨ ਹੈ। ਸ਼ਾਮ ਨੂੰ ਤੁਹਾਨੂੰ ਪਤਾ ਹੀ ਹੈ, ਸ਼ਾਹੀ ਦਰਬਾਰ ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ। ਤੇ ਫਿਰ ਕੱਲ ਰਾਤ ਨੂੰ ਪੂਰਨਮਾਸ਼ੀ ਰਜੌਰੀ ਗਾਰਡਨ ਬਾਬਾ ਜੀ ਦੇ ਅਸਥਾਨ ਤੇ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ। ਸ਼ਾਮ ਨੂੰ ਸਮੇਂ ਨਾਲ ਆਓ ਭਈ, ਲਾਭ ਉਠਾਓ ਬਾਬਾ ਜੀ ਦੇ ਦਰਬਾਰ ਦੀ ਹਾਜ਼ਰੀ ਹੈ। ਖਬਰ ਨਹੀਂ ਕਿਸ ਦੀ ਪ੍ਰਵਾਨ ਹੋਵੇ, ਕਿਸ ਦੀ ਪ੍ਰਵਾਨ ਚੜ੍ਹੇ ਔਰ ਕਿਸ ਦੇ ਸਦਕੇ ਸਾਡੇ ਸਭਨਾਂ ਦੀਆਂ ਹਾਜ਼ਰੀਆਂ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।